ਆ ਮਾਵਾਂ ਭੈਣਾਂ ਬੈਠੀਆਂ। ਭੈਣੋ, ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਬਹੁਤ ਭਾਰੀ ਗਿਣਤੀ 'ਚ ਆਈਆਂ ਹੋ। ਆਇਆ ਕਰੋ ਰੈਲੀਆਂ 'ਚ, ਆਇਆ ਕਰੋ ਰਾਜਨੀਤਿਕ, ਉਹਨਾਂ ਦੇ ਪ੍ਰੋਗਰਾਮਾਂ 'ਚ ਵੀ ਜਾਇਓ, ਸੁਣ ਲਿਓ ਉਹਨਾਂ ਨੂੰ ਵੀ। ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਤੁਸੀਂ ਵਿੱਚ ਹਿੱਸਾ ਲਓ। ਮੂਹਰੋਂ ਕੌਣ ਹੈ? ਆਸ਼ੂ। ਲੈ, ਕਰ ਲੋ ਗੱਲ, ਦੱਸੋ ਕੀ ਕਵਾਂ, ਕੁਝ ਬੋਲਾਂ ਜਾਂ ਨਾ ਬੋਲਾਂ, ਹੁਣ ਦੱਸੋ ਕੀ ਬੋਲੀਏ ਹੁਣ? ਜੋ ਲੁੱਟ ਮਚਾਈ ਇੱਥੇ, ਹਨਾ, ਤੇ ਜੇਲ੍ਹ 'ਚ ਵੀ ਜਾ ਆਇਆ, ਉਹ ਜ਼ਮਾਨਤ ਕਿਸੇ ਹੋਰ ਕੇਸ 'ਚ ਹੋਈ ਹੈ। ਕਹਿੰਦਾ ਲਓ ਜੀ, ਕਹਿੰਦਾ ਮੇਰੇ ਤੇ, ਲੈ, ਉਹ ਤਾਂ ਚੱਲੀ ਜਾਂਦਾ ਭਾਈ ਜਿਹੜਾ ਮੇਰੇ ਵਾਲਾ ਹੈ, ਉਹ ਤਾਂ ਕਿਸੇ ਹੋਰ ਕੇਸ 'ਚ ਹੋਈ ਹੈ। ਸੋ ਜਿਹੜੇ ਉਹੀ ਜ਼ਮਾਨਤਾਂ ਤੇ ਨੇ, ਉਹਨਾਂ ਦਾ ਕੀ ਕਰਾਂਗੇ? ਜਿਹੜੇ ਪਹਿਲਾਂ ਹੀ ਲੁੱਟ-ਲੁੱਟ ਕੇ ਖਾ ਗਏ। ਔਰ ਲੈਂਗੁਏਜ ਦੇਖੀ ਹੈ ਤੁਸੀਂ, ਭਾਸ਼ਾ ਦੇਖੀ ਹੈ ਉਸ ਬੰਦੇ ਦੀ? ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀਗਾ? ਚਲੋ ਪ੍ਰਿੰਸੀਪਲ 15 ਮਿੰਟ ਲੇਟ ਹੋ ਗਈ, 10 ਮਿੰਟ ਲੇਟ ਹੋ ਗਈ, ਕਿਤੇ ਜਾਮ ਲੱਗ ਗਿਆ ਹੋਣਾ, ਆ ਲੁਧਿਆਣੇ ਸ਼ਹਿਰ 'ਚ ਜਾਮ ਲੱਗ ਗਿਆ ਹੋਣਾ ਕਿਤੇ, ਸਕੂਲ 'ਚ ਬੈਠਾ ਸੀ, ਪ੍ਰਿੰਸੀਪਲ ਨੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ, ਲੇਡੀ ਹੈ, ਔਰਤਾਂ ਦਾ ਸਨਮਾਨ, ਤੈਨੂੰ ਮੈਂ ਸਸਪੈਂਡ ਕਰ ਦੂੰਗਾ, ਤੂੰ ਹੁਣ ਕਿਉਂ ਆਈ ਹੈ? ਤਾਂ ਇਹ ਕੋਈ ਭਾਸ਼ਾ ਹੈ? ਇਹ ਮੰਤਰੀ ਦੀ ਭਾਸ਼ਾ ਹੈ? ਬਲਕਿ ਉਹਨੂੰ ਕਹਿਣਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀ ਕਿ ਜੀ ਕਿੱਥੇ ਜਾਮ ਲੱਗਿਆ, ਮੈਂ ਉਹ ਜਾਮ ਠੀਕ ਕਰਾਉਂਗਾ, ਬਜਾਏ ਪ੍ਰਿੰਸੀਪਲ ਨੂੰ ਝਿੜਕਣ ਦੇ। ਉਹ ਪ੍ਰਿੰਸੀਪਲ ਇੱਕ ਜਿਹੜੇ ਕੌਮ ਦੇ ਨਿਰਮਾਤਾ ਕਹਿੰਦੇ ਆਪਾਂ ਟੀਚਰਾਂ ਨੂੰ, ਅਸੀਂ ਫਿਨਲੈਂਡ ਭੇਜਦੇ ਹਾਂ ਜੀ, ਅਸੀਂ ਸਿੰਗਾਪੁਰ ਭੇਜਦੇ ਹਾਂ ਜੀ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ, ਇਹ ਝਿੜਕਦੇ ਆ ਜੀ। ਫਿਰ ਫਰਕ ਕਿੱਥੇ ਹੈ, ਦੇਖ ਲਓ ਫਿਰ। ਆ ਮਾਵਾਂ ਭੈਣਾਂ ਬੈਠੀਆਂ। ਭੈਣੋ, ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਤੁਸੀਂ ਬਹੁਤ ਭਾਰੀ ਗਿਣਤੀ 'ਚ ਆਈਆਂ ਹੋ। ਆਇਆ ਕਰੋ ਰੈਲੀਆਂ 'ਚ, ਆਇਆ ਕਰੋ ਰਾਜਨੀਤਿਕ, ਉਹਨਾਂ ਦੇ ਪ੍ਰੋਗਰਾਮਾਂ 'ਚ ਵੀ ਜਾਇਓ, ਸੁਣ ਲਿਓ ਉਹਨਾਂ ਨੂੰ ਵੀ। ਜੇ ਤੁਹਾਡੇ ਬਿਨਾਂ ਘਰ ਨਹੀਂ ਚੱਲ ਸਕਦੇ ਤਾਂ ਤੁਹਾਡੇ ਬਿਨਾਂ ਦੇਸ਼ ਵੀ ਨਹੀਂ ਚੱਲ ਸਕਦਾ। ਤੁਸੀਂ ਵਿੱਚ ਹਿੱਸਾ ਲਓ। ਮੂਹਰੋਂ ਕੌਣ ਹੈ? ਆਸ਼ੂ। ਲੈ, ਕਰ ਲੋ ਗੱਲ, ਦੱਸੋ ਕੀ ਕਵਾਂ, ਕੁਝ ਬੋਲਾਂ ਜਾਂ ਨਾ ਬੋਲਾਂ, ਹੁਣ ਦੱਸੋ ਕੀ ਬੋਲੀਏ ਹੁਣ? ਜੋ ਲੁੱਟ ਮਚਾਈ ਇੱਥੇ, ਹਨਾ, ਤੇ ਜੇਲ੍ਹ 'ਚ ਵੀ ਜਾ ਆਇਆ, ਉਹ ਜ਼ਮਾਨਤ ਕਿਸੇ ਹੋਰ ਕੇਸ 'ਚ ਹੋਈ ਹੈ। ਕਹਿੰਦਾ ਲਓ ਜੀ, ਕਹਿੰਦਾ ਮੇਰੇ ਤੇ, ਲੈ, ਉਹ ਤਾਂ ਚੱਲੀ ਜਾਂਦਾ ਭਾਈ ਜਿਹੜਾ ਮੇਰੇ ਵਾਲਾ ਹੈ, ਉਹ ਤਾਂ ਕਿਸੇ ਹੋਰ ਕੇਸ 'ਚ ਹੋਈ ਹੈ। ਸੋ ਜਿਹੜੇ ਉਹੀ ਜ਼ਮਾਨਤਾਂ ਤੇ ਨੇ, ਉਹਨਾਂ ਦਾ ਕੀ ਕਰਾਂਗੇ? ਜਿਹੜੇ ਪਹਿਲਾਂ ਹੀ ਲੁੱਟ-ਲੁੱਟ ਕੇ ਖਾ ਗਏ। ਔਰ ਲੈਂਗੁਏਜ ਦੇਖੀ ਹੈ ਤੁਸੀਂ, ਭਾਸ਼ਾ ਦੇਖੀ ਹੈ ਉਸ ਬੰਦੇ ਦੀ? ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀਗਾ? ਚਲੋ ਪ੍ਰਿੰਸੀਪਲ 15 ਮਿੰਟ ਲੇਟ ਹੋ ਗਈ, 10 ਮਿੰਟ ਲੇਟ ਹੋ ਗਈ, ਕਿਤੇ ਜਾਮ ਲੱਗ ਗਿਆ ਹੋਣਾ, ਆ ਲੁਧਿਆਣੇ ਸ਼ਹਿਰ 'ਚ ਜਾਮ ਲੱਗ ਗਿਆ ਹੋਣਾ ਕਿਤੇ, ਸਕੂਲ 'ਚ ਬੈਠਾ ਸੀ, ਪ੍ਰਿੰਸੀਪਲ ਨੇ ਆ ਕੇ ਸਤਿ ਸ਼੍ਰੀ ਅਕਾਲ ਬੁਲਾਈ, ਲੇਡੀ ਹੈ, ਔਰਤਾਂ ਦਾ ਸਨਮਾਨ, ਤੈਨੂੰ ਮੈਂ ਸਸਪੈਂਡ ਕਰ ਦੂੰਗਾ, ਤੂੰ ਹੁਣ ਕਿਉਂ ਆਈ ਹੈ? ਤਾਂ ਇਹ ਕੋਈ ਭਾਸ਼ਾ ਹੈ?
ਇਹ ਮੰਤਰੀ ਦੀ ਭਾਸ਼ਾ ਹੈ? ਬਲਕਿ ਉਹਨੂੰ ਕਹਿਣਾ ਚਾਹੀਦਾ ਸੀ, ਪੁੱਛਣਾ ਚਾਹੀਦਾ ਸੀ ਕਿ ਜੀ ਕਿੱਥੇ ਜਾਮ ਲੱਗਿਆ, ਮੈਂ ਉਹ ਜਾਮ ਠੀਕ ਕਰਾਉਂਗਾ, ਬਜਾਏ ਪ੍ਰਿੰਸੀਪਲ ਨੂੰ ਝਿੜਕਣ ਦੇ। ਉਹ ਪ੍ਰਿੰਸੀਪਲ ਇੱਕ ਜਿਹੜੇ ਕੌਮ ਦੇ ਨਿਰਮਾਤਾ ਕਹਿੰਦੇ ਆਪਾਂ ਟੀਚਰਾਂ ਨੂੰ, ਅਸੀਂ ਫਿਨਲੈਂਡ ਭੇਜਦੇ ਹਾਂ ਜੀ, ਅਸੀਂ ਸਿੰਗਾਪੁਰ ਭੇਜਦੇ ਹਾਂ ਜੀ ਉਹਨਾਂ ਨੂੰ ਟ੍ਰੇਨਿੰਗ ਦੇਣ ਵਾਸਤੇ, ਇਹ ਝਿੜਕਦੇ ਆ ਜੀ। ਫਿਰ ਫਰਕ ਕਿੱਥੇ ਹੈ, ਦੇਖ ਲਓ ਫਿਰ।